ਭਾਰਤੀ ਜਨਤਾ ਪਾਰਟੀ ਦੇ ਸਮੂਹ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਅਗਵਾਈ ਹੇਠ ਉਹਨਾਂ ਦੇ ਗ੍ਰਹਿ ਅਰਬਨ ਅਸਟੇਟ ਫਗਵਾੜਾ ਵਿਖੇ ਹੋਈ, ਜਿਸ ਵਿੱਚ ਚਾਰਾਂ ਮੰਡਲਾਂ ਦੇ ਪ੍ਰਧਾਨਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰਾਂ ਨੇ ਸ਼ਮੂਲੀਅਤ ਕੀਤੀ। ਮੀਟਿੰਗ ਦੌਰਾਨ ਜਿੱਥੇ ਵੀਹ ਸੌ ਚੌਵੀ ਦੀਆਂ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਸੰਬੰਧੀ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਸਾਬਕਾ ਮੇਅਰ ਅਰੁਣ ਖੋਸਲਾ ਨੇ ਮੌਜੂਦਾ ਸਰਕਾਰ ਤੇ ਕਾਂਗਰਸ ਪਾਰਟੀ ਦੇ ਜੰਮ ਕੇ ਨਿਸ਼ਾਨੇ ਸਾਧੇ। ਇਸ ਮੌਕੇ ਗੱਲਬਾਤ ਕਰਦਿਆਂ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੇ ਕਿਹਾ ਕਿ ਇਹਨਾਂ ਸਮਾਗਮਾਂ ਨੂੰ ਲੈ ਕੇ ਸਾਰੀ ਰਿਪੋਰਟ ਦਿੱਲੀ ਭੇਜੀ ਜਾਵੇਗੀ ਤੇ ਇਸ ਕਰਕੇ ਇਹਨਾਂ ਸਮਾਗਮਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਉਣ। ਇਸ ਤੋਂ ਇਲਾਵਾ ਸੋਮ ਪ੍ਰਕਾਸ਼ ਨੇ ਕਿਹਾ ਕਿ ਮਿਤੀ ਸੱਤ ਜਨਵਰੀ ਵੀਹ ਸੌ ਚੌਵੀ ਨੂੰ ਫਗਵਾੜਾ ਦੇ ਮਹੱਲਾ ਓਂਕਾਰ ਨਗਰ ਵਿਖੇ ਲੋਹੜੀ ਦਾ ਸਮਾਗਮ ਵੀ ਕਰਵਾਇਆ ਜਾਵੇਗਾ, ਜਿਸ ਵਿੱਚ ਉੱਚ ਸ਼ਖਸੀਅਤਾਂ ਪਹੁੰਚ ਕੇ ਜਿੱਥੇ ਨਵ ਜੰਮੀਆਂ ਧੀਆਂ ਦੀ ਲੋਹੜੀ ਪਾਉਣਗੀਆਂ, ਉੱਥੇ ਹੀ ਉਹਨਾਂ ਸਾਰੇ ਹੀ ਭਾਜਪਾ ਵਰਕਰਾਂ ਤੇ ਸ਼ਹਿਰ ਵਾਸੀਆਂ ਨੂੰ ਇਹਨਾਂ ਸਮਾਗਮਾਂ ਵਿੱਚ ਪਹੁੰਚਣ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ।
ਚਾਰੇ ਪ੍ਰੋਗਰਾਮ ਜਿਹੜੇ ਮੰਡਲ ਪ੍ਰਧਾਨ ਹੈ, ਤੁਹਾਡੀ ਜ਼ਿੰਮੇਵਾਰੀ ਹੈ ਚੰਗੀ ਤਰ੍ਹਾਂ ਵੈਲ ਅਟੈਂਡਡ ਹੋਣ, ਪਤਾ ਲੱਗੇ ਵੀ ਪ੍ਰੋਗਰਾਮ ਬਹੁਤ ਵਧੀਆ ਹੋਏ ਨੇ। ਫਿਟਿੰਗ ਜਿੱਦਾਂ ਜਿੱਦਾਂ ਦੀ ਉਹਦੀ ਪਰਸਨੈਲਿਟੀ, ਉਸੇ ਮੁਤਾਬਕ ਬਹੁਤ ਵਧੀਆ ਪ੍ਰੋਗਰਾਮ ਕਰਨੇ ਆ। ਇਹ ਪ੍ਰੋਗਰਾਮ ਕਰਕੇ ਫਿਰ ਰਿਪੋਰਟ ਕਰਨੀ ਹੈ ਅਤੇ ਉੱਪਰ ਦਿੱਲੀ ਤੱਕ ਰਿਪੋਰਟ ਜਾਣੀ ਹੈ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਏ ਨੇ। ਛੱਬੀ ਤਰੀਕ ਦਾ ਬਹੁਤ ਹੀ ਵੱਡਾ ਪ੍ਰੋਗਰਾਮ ਜਿਹੜਾ ਵੀਰ ਬਾਲ ਦਿਵਸ ਪਹਿਲੇ ਸਰਕਾਰ ਨੇ ਫੈਸਲਾ ਕੀਤਾ ਸੀ, ਹਰ ਸਾਲ ਵਿਸ਼ਵ ਪੱਧਰ 'ਤੇ ਮਨਾਇਆ ਜਾਂਦਾ, ਮਨਾਇਆ ਜਾਣਾ। ਸਾਰੀ ਦੁਨੀਆ ਨੂੰ ਪਤਾ ਲੱਗੇ ਕਿ ਐਡੀ ਬੜੀ ਜਿਹੜੀ ਸ਼ਹਾਦਤ ਹੋਈ ਆ, ਇਹ ਸਾਰੀ ਦੁਨੀਆ ਤੱਕ ਇਹਦਾ ਪੈਗਾਮ ਪਹੁੰਚੇ ਔਰ ਇਹੋ ਜਿਹੀ ਸ਼ਹਾਦਤ ਦੁਨੀਆ 'ਚ ਹੋਰ ਕਿਤੇ ਮਿਲਦੀ ਨਹੀਂ ਹੈ। ਅਤੇ ਸੱਤ ਤਰੀਕ ਦੀ ਲੋਹੜੀ ਦਾ ਪ੍ਰੋਗਰਾਮ ਹੈ, ਜਿਵੇਂ ਪਿਛਲੇ ਵਾਰੀ ਕੀਤਾ ਸੀ ਉਸੇ ਤਰ੍ਹਾਂ ਪ੍ਰੋਗਰਾਮ ਕਰਨਾ, ਸਾਰੇ ਹੁੰਮ ਹੁਮਾ ਕੇ ਸਾਰਿਆਂ ਨੇ ਪਹੁੰਚਣਾ। ਇਹ ਪ੍ਰੋਗਰਾਮ ਜਿੱਦਾਂ ਤੁਹਾਡੀ ਅੱਗੇ ਤੁਸੀਂ ਕੀਰਤੀਮਾਨ ਸਥਾਪਿਤ ਕੀਤਾ, ਬਹੁਤ ਵਧੀਆ ਪ੍ਰੋਗਰਾਮ ਫਗਵਾੜੇ ਦੇ ਹੁੰਦੇ ਆ। ਹਰ ਸਾਲ ਉਹ ਤੋਂ ਵੀ ਵਧੀਆ ਪ੍ਰੋਗਰਾਮ ਕਰੀਏ, ਜਿਸ ਤਰ੍ਹਾਂ ਪ੍ਰੋਗਰਾਮ ਕਰਦੇ ਹਾਂ ਤੁਹਾਡੇ ਉਤਸ਼ਾਹ ਨਾਲ, ਤੁਹਾਡੀ ਹਿੰਮਤ ਨਾਲ, ਤੁਹਾਡੀ ਲਗਨ ਦੇ ਨਾਲ ਇਹ ਪ੍ਰੋਗਰਾਮ ਹੁੰਦੇ ਨੇ। ਸਾਰੇ ਜਣੇ ਇਸ ਵੀ ਇਸ ਵਾਰ ਵੀ ਬਹੁਤ ਵਧੀਆ ਪ੍ਰੋਗਰਾਮ ਕਰਦੇ ਨੇ। ਇਹਨੂੰ ਵੋਟਾਂ ਵੋਟਾਂ ਦੀ ਗੱਲ ਨੂੰ ਛੱਡ ਕੇ ਜਿਹੜੇ ਪ੍ਰੋਗਰਾਮ ਹੈ ਉਹਨਾਂ ਵੱਲ ਧਿਆਨ ਦੇਈਏ। ਵੋਟਾਂ ਵਾਲੇ ਵੋਟਾਂ ਦੀਆਂ ਗੱਲਾਂ ਕਰਨਾ ਕਰਾਂਗੇ। ਇਹ ਪ੍ਰੋਗਰਾਮ ਦੀ ਮਹੱਤਤਾ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਬਹੁਤ ਪੂਰੀ ਤਰ੍ਹਾਂ ਜ਼ੋਰਦਾਰ ਢੰਗ ਨਾਲ ਅਸੀਂ ਮਨਾਉਂਦੇ ਹਾਂ ਔਰ ਲੋਹੜੀ ਦਾ ਫੰਕਸ਼ਨ ਸਾਰੇ ਜਿਹੜੇ ਇੱਥੇ ਸਾਰੇ ਜਣਿਆਂ ਨੂੰ ਜਿਹਦੀ ਜਿਹਦੀ ਡਿਊਟੀ ਲੱਗੀ ਹੋਵੇ ਸਾਰਿਆਂ ਨੇ ਕਰਨਾ। ਤੁਸੀਂ ਸਾਰੇ ਇਸ ਕੰਮ ਲਈ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਦਾ ਪ੍ਰੋਗਰਾਮ ਅਤੇ ਪਰਸੋਂ ਦਾ ਪ੍ਰੋਗਰਾਮ ਅਤੇ ਸੱਤ ਤਰੀਕ ਦੇ ਪ੍ਰੋਗਰਾਮ ਸਾਰੇ ਬਹੁਤ ਚੰਗੀ ਤਰ੍ਹਾਂ ਕਰਨੇ ਆ, ਇਹੀ ਤੁਹਾਨੂੰ ਫਿਰ ਅਪੀਲ ਹੈ। ਬਹੁਤ ਧੰਨਵਾਦ।
ਭਾਰਤੀ ਜਨਤਾ ਪਾਰਟੀ ਸਾਡੇ ਮੰਡਲ ਚਾਰੇ ਔਰ ਪਾਰਟੀ ਦੇ ਸਾਰੇ ਅਹੁਦੇਦਾਰ, ਸਰਪੰਚ, ਪੰਚ, ਕਾਰਜਕਰਤਾ ਬੜੀ ਉਤਸ਼ਾਹ ਦੇ ਨਾਲ ਅੱਜ ਮੰਤਰੀ ਸਾਹਿਬ ਦੇ ਜੋ ਬਾਹਰ ਨਿਵਾਸ ਸਥਾਨ ਤੇ ਬਹੁਤ ਵੱਡਾ ਇੱਕ ਪ੍ਰੋਗਰਾਮ ਕੀਤਾ ਗਿਆ, ਕਿਉਂਕਿ ਆਉਣ ਵਾਲਾ ਸਮਾਂ ਜੋ ਹੈ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ ਹੈ ਔਰ ਸਾਨੂੰ ਕਾਰਜਕਰਤਾ ਨੇ ਅੱਜ ਪ੍ਰਣ ਕੀਤਾ ਵੀ ਲੋਹੜੀ ਦਾ ਵੀ ਪ੍ਰੋਗਰਾਮ ਭਾਰਤੀ ਜਨਤਾ ਪਾਰਟੀ ਮੈਡਮ ਜੀ ਮਨਾ ਰਹੇ ਆ। ਇੱਦਾਂ ਹੀ ਵੀਰਪਾਲ ਜਿਹੜੇ ਸਰਹੰਦ ਦੇ ਵਿੱਚ ਬੱਚੇ ਸਾਡੇ ਨੀਂਹ ਦੇ ਵਿੱਚ ਜੋ ਉਦੋਂ ਚਲਾਏ ਗਏ ਸੀ। ਉਹਨਾਂ ਦਾ ਵੀ ਬੜਾ ਉਤਸ਼ਾਹ। ਪਿਛਲੇ ਸਾਲ ਲਾਲ ਕਿਲੇ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਪ੍ਰੋਗਰਾਮ ਬਹੁਤ ਵੱਡਾ ਮਨਾਇਆ ਸੀ, ਉਹਨਾਂ ਦਾ ਵੀ ਇੱਕ ਪ੍ਰੋਗਰਾਮ ਫਗਵਾੜੇ ਵਿੱਚ ਕਰ ਰਹੇ ਹਾਂ। ਔਰ ਸਾਡੀ ਕਾਰਜਕਰਤਾ ਦੀ ਸੋਚ ਆ, ਹਰ ਕਾਰਜਕਰਤਾ ਡਟ ਕੇ, ਸਾਰੇ ਜ਼ਿੰਮੇਵਾਰ ਮੇਰੇ ਨਾਲ ਸਾਰੇ ਕਾਰਜਕਰਤਾ ਖੜੇ ਆ ਔਰ ਸੀਨੀਅਰ ਆ ਸਾਰੇ। ਔਰ ਮੈਂ ਸਾਰੇ ਕਾਰਜਕਰਤਾ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਉਣ ਵਾਲਾ ਸਮਾਂ ਹੁਣ ਫੇਰ ਫਗਵਾੜੇ ਵਿੱਚ ਮਾਨਨੀय ਸੋਮ ਪ੍ਰਕਾਸ਼ ਕੈਂਥ ਜੀ ਚੌਵੀ ਦੇ ਵਿੱਚ ਫੇਰ ਲੋਕ ਸਭਾ ਦੇ ਵਿੱਚ ਅਸੀਂ ਸਾਰੇ ਕਾਰਜਕਰਤਾ ਨੇ ਭੇਜਣਾ। ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਉਤਸ਼ਾਹ ਦੇ ਨਾਲ ਕਾਰਜਕਰਤਾ ਮਿਹਨਤ ਲੱਗ ਕੇ ਡਟ ਗਏ ਆ। ਔਰ ਅੱਜ ਦੇ ਦਿਨ ਤੇ ਮੈਂ ਮੈਡਮ ਜੀ ਦਾ ਔਰ ਮੰਤਰੀ ਸੋਮ ਪ੍ਰਕਾਸ਼ ਜੀ ਦਾ, ਚਾਰੇ ਮੰਡਲਾਂ ਪ੍ਰਧਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਬੜੇ ਉਤਸ਼ਾਹ ਨਾਲ ਮੀਟਿੰਗ ਕੀਤੀ ਔਰ ਆਉਣ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਮੈਂ ਆਪਣੇ ਵੱਲੋਂ ਔਰ ਪਾਰਟੀ ਦੇ ਕਾਰਜਕਰਤਾ ਦਾ ਅੱਜ ਦੇ ਦਿਨ ਤੇ ਬਹੁਤ ਬਹੁਤ ਧੰਨਵਾਦ ਕਰਦਾ।